ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੋ ਜਾਂਦਾ ਤੁਹਾਡਾ Jassukh Vlogger channel ਤੇ। ਅੱਜ ਬਣਾਵਾਂਗੇ ਜੀ ਅਸੀਂ ਮੂੰਗੀ ਦੀ ਦਾਲ ਚੁੱਲ੍ਹੇ ਤੇ ਦੇਸੀ ਤਰੀਕੇ ਦੇ ਨਾਲ। ਪਹਿਲਾਂ ਅਸੀਂ ਇਹ ਕੁੱਜਾ ਲੈ ਆਂਦਾ ਸੀਗਾ, 14 ਤੇ ਤੁਹਾਨੂੰ ਦੱਸਿਆ ਸੀ ਹਨਾ। ਤਾਂ ਇਹਦੇ ਵਿੱਚ ਆਪਾਂ ਪਹਿਲਾਂ ਪਾਣੀ ਰੱਖ ਲੈਣਾ ਗਾ, ਪਾਣੀ ਨਾਰਮਲ ਪਾਣੀ ਰੱਖਣਾ ਹੈਗਾ, ਉਹਦੇ ਵਿੱਚ ਕੁਝ ਵੀ ਤੁਸੀਂ ਹੋਰ ਐਕਸਟਰਾ ਮਟੀਰੀਅਲ ਪਹਿਲਾਂ ਨਹੀਂ ਪਾਉਣਾ। ਤੇ ਬੜੇ ਹੀ ਸੌਖੇ ਜਿਹੇ ਤਰੀਕੇ ਨਾਲ ਆਪਣੀ ਜਿਹੜੀ ਦਾਲ ਬਣਾਉਣ ਦਾ ਤੁਹਾਨੂੰ ਰੈਸਪੀ ਦੱਸਾਂਗੇ। ਤੇ ਸਰਦੀਆਂ ਦੇ ਦਿਨ ਆ ਚੁੱਕੇ ਨੇ, ਦਾਲਾਂ, ਸਾਗ ਇਹ ਚੀਜ਼ਾਂ ਆਪਾਂ ਨੂੰ ਜ਼ਿਆਦਾ ਪਸੰਦ ਲੱਗਦੀਆਂ ਨੇ ਹਨਾ। ਤੇ ਇੱਧਰ ਜੇ ਆਪਾਂ ਦਾਲ ਨੂੰ ਭਿਉਂ ਲਿਆ ਸੀ, ਭਿਉਣ ਤੋਂ ਬਾਅਦ ਤੁਸੀਂ ਇਸ ਨੂੰ 6 ਤੋਂ 7 ਵਾਰ ਨਾ ਧੋ ਲੈਣਾ ਗਾ। ਇਹਦੇ ਨਾਲ ਕੀ ਹੈ, ਜਿਹੜਾ ਤੇ ਕਲਰ ਵਗੈਰਾ ਲੱਗਿਆ ਹੁੰਦਾ ਜਾਂ ਕੋਈ ਵੇਸਟ ਮਟੀਰੀਅਲ ਇਹਦੇ ਵਿੱਚ ਹੁੰਦਾ ਗਾ, ਤਾਂ ਉਹ ਬਾਹਰ ਕੱਢ ਦਿਓ ਤੁਸੀਂ, ਤਾਂ ਕਿਉਂਕਿ ਮਿਲਾਵਟੀ ਚੀਜ਼ਾਂ ਬਹੁਤ ਆ ਰਹੀਆਂ ਨੇ ਬਾਜ਼ਾਰਾਂ ਦੇ ਵਿੱਚ। ਤੇ ਦੂਜੇ ਪਾਸੇ ਜਦੋਂ ਆਪਾਂ ਚੈੱਕ ਕੀਤਾ ਕਿ ਆਪਣਾ ਜਿਹੜਾ ਪਾਣੀ ਆ ਉਹ ਗਰਮ ਹੋ ਚੁੱਕਿਆ ਗਾ। ਦੇਖੋ ਜੀ, ਪਾਣੀ ਦੀ ਮਾਤਰਾ ਤੁਸੀਂ ਆਪਣੀ ਦਾਲ ਦੀ ਮਾਤਰਾ ਦੇ ਹਿਸਾਬ ਨਾਲ ਲੈ ਸਕਦੇ ਹੋ, ਜ਼ਿਆਦਾ ਪਾਣੀ ਨਾ ਲਿਓ, ਕਿਉਂਕਿ ਜਦੋਂ ਜ਼ਿਆਦਾ ਪਾਣੀ ਲੈ ਲਿਆ ਤਾਂ ਡਬਕਲ ਪਾਣੀ ਦੀ ਦਾਲ ਬਣ ਜਾਂਦੀ ਆ, ਉਹਦੇ 'ਚ ਦਾਲ ਦਾ ਮਟੀਰੀਅਲ ਤਾਂ ਦਿੰਦਾ ਹੀ ਨਹੀਂ, ਇਕੱਲਾ ਪਾਣੀ ਪਾਣੀ ਲੱਗਦਾ ਗਾ। ਤਾਂ ਇਹਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਨਮਕ, ਹਲਦੀ। ਹਲਦੀ ਤੋਂ ਬਾਅਦ ਅਸੀਂ ਹਲਕੀ ਜਿਹੀ ਜਿਹੜੀ ਲਾਲ ਮਿਰਚ, ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਲਾਲ ਮਿਰਚ ਨਹੀਂ ਪਾਵਾਂਗੇ, ਕਿਉਂਕਿ ਜਿਹੜੀ ਆਪਾਂ ਤੜਕਾ ਲਗਾਵਾਂਗੇ ਨਾ ਉਹਦੇ ਵਿੱਚ ਆਪਾਂ ਹਰੀ ਮਿਰਚ ਦਾ ਯੂਜ਼ ਕਰਾਂਗੇ ਜੀ। ਸੋ ਜੇ ਤੁਸੀਂ ਹਰੀ ਮਿਰਚ ਦਾ ਯੂਜ਼ ਨਹੀਂ ਕਰਦੇ ਤਾਂ ਲਾਲ ਮਿਰਚ ਦੀ ਬਜਾਏ ਤੁਸੀਂ ਹਰੀਆਂ ਮਿਰਚਾਂ ਨੂੰ ਪ੍ਰੈਫਰੈਂਸ ਜ਼ਿਆਦਾ ਦਿਆ ਕਰੋ, ਕਿਉਂਕਿ ਵਿਟਾਮਿਨ ਸੀ ਹੁੰਦਾ ਜੀ ਹਰੀਆਂ ਮਿਰਚਾਂ ਦੇ ਵਿੱਚ, ਨਿਗਾਹ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈਗੀ। ਤੇ ਬਸ ਹੋਰ ਫਿਰ ਤੁਸੀਂ ਕੁਛ ਨਹੀਂ ਕਰਨਾ, ਇੱਦਾਂ ਦੇਖੀ ਜਾਣਾ ਗਾ ਕਿ ਤੁਹਾਡਾ ਪਾਣੀ 'ਚ ਉਬਾਲ ਕਦੋਂ ਤੱਕ ਆਉਂਦਾ ਹਨਾ। ਜਦੋਂ ਆਪਾਂ ਕੁੱਕਰ 'ਚ ਸਬਜ਼ੀ ਬਣਾਉਂਦੇ ਆ ਉਹ ਜਲਦੀ ਤਾਂ ਬਣ ਜਾਂਦੀ ਹੈ, ਪਰ ਜਿਹੜੀ ਚੁੱਲ੍ਹੇ ਦੀ ਸਬਜ਼ੀ ਹੁੰਦੀ ਹੈ, ਚੁੱਲ੍ਹੇ ਦੀ ਦਾਲ ਹੁੰਦੀ ਹੈ ਨਾ, ਉਹਦੀ ਰੀਸ ਕੋਈ 5 ਸਟਾਰ ਹੋਟਲ ਦੀ ਸਬਜ਼ੀ ਦਾਲ ਵੀ ਨਹੀਂ ਕਰ ਸਕਦੀ। ਤੇ ਦੇਖੋ ਜੀ, ਫਿਰ ਅਸੀਂ ਬਾਅਦ ਦੇ ਵਿੱਚ ਜਦੋਂ ਪਾਣੀ ਚੈੱਕ ਕਰ ਲਿਆ ਸੀ ਤਾਂ ਪਾਣੀ ਦਾ ਜਿਹੜਾ ਉਬਾਲ ਕਾਫੀ ਜ਼ਿਆਦਾ ਆ ਗਏ ਸੀ। ਫਿਰ ਜਿਹੜੀ ਆਪਾਂ ਧੋਤੀ ਹੋਈ ਦਾਲ ਸੀ ਹਨਾ, ਉਹਨੂੰ ਵਿੱਚ ਪਾ ਦੇਣਾ ਗਾ। ਅਸੀਂ ਇੱਕ ਪੌਣੀ ਜਿਹੀ ਰੱਖੀ ਹੋਈ ਹੈ ਜੀ, ਇਹਦੇ ਨਾਲ ਇਹ ਹੈਗਾ ਕਿ ਸਾਰਾ ਪਾਣੀ ਹੈਗਾ ਜਿਹੜਾ ਨੁੱਚੜ ਜਾਂਦਾ ਗਾ। ਇਸ ਤੋਂ ਬਾਅਦ ਆਪਾਂ ਦੇਸੀ ਘਿਓ ਦੇ ਜਿਹੜੇ 2 ਤਕਰੀਬਨ ਚਮਚੇ ਇਹਦੇ ਵਿੱਚ ਪਾ ਦੇਵਾਂਗੇ। ਜੇ ਤੁਹਾਡੀ ਦਾਲ ਜ਼ਿਆਦਾ ਮਾਤਰਾ ਦੇ ਵਿੱਚ ਹੈ ਤਾਂ ਤੁਸੀਂ ਜ਼ਿਆਦਾ ਘਿਓ ਪਾ ਸਕਦੇ ਹੋਗੇ। ਘਿਓ ਦੇ ਨਾਲ ਇੱਦਾਂ ਜੀ ਟੇਸਟੀ ਸਭ ਦਾਲ ਬਣਦੀ ਹੈ, ਸਬਜ਼ੀ ਕੋਈ ਵੀ ਚੀਜ਼ ਆਪਾਂ ਘਰੇ ਬਣਾਉਣੇ ਆ ਨਾ। ਤੇ ਇੱਧਰ ਆਪਾਂ ਤੜਕਾ, ਉਧਰਲੇ ਪਾਸੇ ਦੇਖੋ ਜੀ ਚੁੱਲ੍ਹਾ ਇੱਕ ਆ ਨਾ ਆਪਣੇ ਕੋਲੇ, ਤੇ ਚੁੱਲ੍ਹੇ ਦੇ ਉੱਤੇ ਸਬਜ਼ੀ ਬਣਾ ਦਾਲ ਬਣਾ ਰਹੇ ਆ। ਅੱਜ ਪਤਾ ਨਹੀਂ ਕਿਉਂ ਬਾਰ-ਬਾਰ ਸਬਜ਼ੀ ਸਬਜ਼ੀ ਹੋ ਰਹੀ ਆ। ਤੇ ਇੱਧਰ ਆਪਾਂ ਦਾਲ ਦਾ ਲਈ ਤੜਕਾ ਨਾ, ਤੇਲ ਗਰਮ ਕਰ ਲਿਆ ਸੀ। ਇਸ ਤੋਂ ਬਾਅਦ ਇਹਦੇ ਵਿੱਚ ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ, ਇਹ ਆਪਾਂ ਬੇਸਿਕ ਜੇ ਜਿਹੜਾ ਮਟੀਰੀਅਲ ਯੂਜ਼ ਕਰਦੇ ਆ ਤੜਕੇ ਦੇ ਲਈ।
ਤਾਂ ਤੜਕਾ ਲਗਾਉਣ ਤੋਂ ਬਾਅਦ ਜੀ ਜਦੋਂ ਅਸੀਂ ਇੱਧਰ ਆ ਕੇ ਚੈੱਕ ਕੀਤਾ ਕਿ ਸਾਡੀ ਦਾਲ ਹੈਗੀ ਹੈ ਜਿਹੜੀ ਪ੍ਰੋਪਰ ਬਣ ਚੁੱਕੀ ਹੈਗੀ, ਤਾਂ ਉਸ ਤੋਂ ਬਾਅਦ ਮੰਮਾ ਨੇ ਮੱਧਣੀ ਦੇ ਨਾਲ ਇਸ ਨੂੰ, ਹੈ ਨਾ, ਆਪਾਂ ਮੱਧਣੀ ਜਾਂ ਛੋਟੀ ਘੋਟਣੀ ਵੀ ਕਹਿ ਦਿੰਦੇ ਹੈਗੇ, ਤਾਂ ਦਾਲ ਨੂੰ, ਹੈ ਨਾ, ਮਿਕਸ ਜਿਹਾ ਕਰ ਦਿੱਤਾ ਗਾ। ਹੁਣ ਤਾਂ ਬਹੁਤ ਸਾਰੀਆਂ ਦੇਖੋ ਇਲੈਕਟ੍ਰੋਨਿਕ ਮੱਧਣੀਆਂ ਵੀ ਆ ਗਈਆਂ, ਹੈ ਨਾ, ਪਰ ਇਸ ਮੱਧਣੀ ਦੀ ਰੀਸ ਉਹ ਕਿੱਥੋਂ ਕਰ ਲੈਣਗੀਆਂ ਜੀ, ਹੈ ਨਾ। ਤੇ ਇਸ ਤੋਂ ਬਾਅਦ ਦਾਲ ਨੂੰ ਘੋਟਤਾ ਜੀ। ਦਾਲ ਘੋਟਣ ਤੋਂ ਬਾਅਦ ਜਦੋਂ ਅਸੀਂ ਦਾਲ ਖਾਧੀ ਨਾ, ਇੰਨੀ ਜ਼ਿਆਦਾ ਟੇਸਟੀ ਦਾਲ ਸੀ ਨਾ, ਬਾ ਕਮਾਲ ਸੀ। ਚਾਹੇ ਆਪਾਂ ਨਾਰਮਲ ਲਾਈਫ ਦੇ ਵਿੱਚ ਨਾ ਕੁੱਕਰ ਤੇ ਸੀਟੀਆਂ ਮਰਵਾ ਕੇ ਦਾਲ ਬਣਾ ਲੈਂਦੇ ਹਾਂ, ਪਰ ਚੁੱਲ੍ਹੇ ਦੀ ਦਾਲ ਸਬਜ਼ੀ ਤਾਂ ਜੀ ਸਿਰੇ ਹੀ ਹੁੰਦੀ ਹੈਗੀ। ਸੋ ਮੈਂ ਤਾਂ ਤੁਹਾਨੂੰ ਵੀ ਸਾਰੀਆਂ ਭੈਣਾਂ ਨੂੰ ਕਹੂੰਗੀ ਕਿ ਮੌਸਮ ਚੇਂਜ ਹੋ ਰਿਹਾ, ਹੁਣ ਚੁੱਲ੍ਹੇ ਬਾਲਣੇ ਸ਼ੁਰੂ ਕਰ ਦਿਓ ਘਰਾਂ ਦੇ ਵਿੱਚ, ਕਿਉਂਕਿ ਸਰਦੀ 'ਚ ਆਪਾਂ ਨੂੰ ਅੱਗ ਚੰਗੀ ਲੱਗਦੀ ਹੈਗੀ। ਸਾਰਾ ਸਾਰਾ ਦਿਨ ਆਪਾਂ ਜ਼ਿਆਦਾਤਰ ਟਾਈਮ ਸਪੈਂਡ ਕਰਦੇ ਹਾਂ ਕਿ ਹੈ ਨਾ ਚੁੱਲ੍ਹੇ ਦੇ ਕੋਲੇ ਲੰਘਾਇਆ ਜਾਵੇ। ਇਸ ਤੋਂ ਬਾਅਦ ਜਿਹੜਾ ਆਪਾਂ ਤੜਕਾ ਭੁੰਨ ਲਿਆ ਸੀ, ਹੈ ਨਾ ਜੀ, ਉਸ ਨੂੰ ਮਿਕਸ ਕਰ ਦੇਣਾ ਗਾ ਦਾਲ ਦੇ ਵਿੱਚ। ਕਈ ਪਰਿਵਾਰਾਂ ਦੇ ਵਿੱਚ ਨਾ ਜਿਹੜਾ ਜਿਵੇਂ ਪਿਆਜ਼, ਲਸਣ, ਅਦਰਕ ਹੁੰਦਾ, ਇਹ ਦਾਲ ਬਣਾਉਣ ਦੇ ਸਮੇਂ ਵਿੱਚ ਕੱਟ ਕੇ ਪਾ ਦਿੰਦੇ ਨੇ। ਤੁਸੀਂ ਉੱਦਾਂ ਵੀ ਬਣਾ ਸਕਦੇ ਹੋਗੇ ਤੇ ਇਹ ਵੀ ਤਰੀਕਾ ਗਾ, ਟਾਈਮ ਸੇਵਿੰਗ ਹੈਗਾ। ਤੁਸੀਂ ਨਾਲ ਦੀ ਨਾਲ ਇੱਕ ਪਾਸੇ ਤੜਕਾ ਲਗਾ ਲੈਣਾ। ਦੇਖੋ ਜੀ, ਜਿਹੜੀ ਦਾਲ ਦੀ ਸੀ ਨਾ, ਪੂਰੇ ਘਰ ਚੋਂ ਆ ਰਹੀ ਸੀ, ਹਾਂ, ਐਂ ਲੱਗ ਰਿਹਾ ਸੀ ਵੀ ਅੱਜ ਕੁਛ ਵੱਖਰਾ ਬਣ ਰਿਹਾ ਹੈਗਾ।
ਕਿਹੋ ਜਿਹੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਫੇਰ ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵਾਂ
ਵੀਡੀਓ ਕੰਸੈਪਟ ਲੈ ਕੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਹੀ ਚੈਨਲ ਦੇ ਨਾਲ ਜੁੜੇ ਰਹੋ। ਤੁਹਾਡਾ ਇੰਨਾ ਜ਼ਿਆਦਾ ਪਿਆਰ ਸਤਿਕਾਰ ਲਈ ਧੰਨਵਾਦ।